ਤੂੰ ਮੁਜੇ ਕਬੂਲ, ਮੈਂ ਤੁਝੇ ਕਬੂਲ, ਹੋ ਇਸ ਬਾਤ ਕਾ ਗਵਾਹ ਖੁਦਾ, ਖੁਦਾ ਗਵਾਹ।
Punjabi ਮਿਊਜ਼ਿਕ ਇੰਡਸਟਰੀ ਦੇ ਸੁਪਰਸਟਾਰ Khan Saab. Khan Saab ਦੀ ਆਵਾਜ਼ ਦਾ ਜਾਦੂ ਤੁਸੀਂ ਸਾਰੇ ਜਾਣਦੇ ਹੀ ਹੋ। ਉਹਨਾਂ ਦੇ ਗੀਤ ਜਿਵੇਂ ਪੁਰਾਣੇ ਹਿੱਟ ਤੋਂ ਲੈ ਕੇ ਨਵੇਂ ਟਰੈਕਸ ਤੱਕ ਅੱਜ ਵੀ ਲੋਕਾਂ ਦੇ ਦਿਲ ਨੂੰ ਛੂਹ ਜਾਂਦੇ ਨੇ। ਚਾਹੇ ਨੌਜਵਾਨ ਹੋਣ ਜਾਂ ਵੱਡੀ ਉਮਰ ਦੇ, ਹਰ ਕੋਈ ਉਹਨਾਂ ਦੇ ਗੀਤਾਂ ਨੂੰ ਸੁਣਦਾ ਹੈ ਤੇ ਪਿਆਰ ਦਿੰਦਾ ਹੈ। ਹਾਲ ਹੀ ਵਿੱਚ Khan Saab ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਉਹ ਆਪਣੇ ਸੁਪਰਹਿੱਟ ਗੀਤ "ਤੂੰ ਮੁਜੇ ਕਬੂਲ" ਗਾਉਂਦੇ ਨਜ਼ਰ ਆ ਰਹੇ ਨੇ। ਇਹ ਵੀਡੀਓ Khan Saab ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ, ਜਿਸ ਨੂੰ ਫੈਨਸ ਵੱਲੋਂ ਖੂਬ ਸਾਰਾ ਪਿਆਰ ਮਿਲ ਰਿਹਾ ਹੈ। ਉਹਨਾਂ ਦੀ ਇਸ ਪਰਫਾਰਮੈਂਸ ਨੇ ਸਾਬਿਤ ਕਰ ਦਿੱਤਾ ਹੈ ਕਿ ਉਹਨਾਂ ਦਾ ਮਿਊਜ਼ਿਕ ਅੱਜ ਵੀ ਨਵੇਂ ਗੀਤਾਂ ਨੂੰ ਟੱਕਰ ਦਿੰਦਾ ਹੈ। Khan Saab ਨੂੰ ਸਿਰਫ ਫੈਨਸ ਹੀ ਨਹੀਂ, ਸਗੋਂ punjabi ਇੰਡਸਟਰੀ ਦਾ ਹਰ ਗਾਇਕ, ਚਾਹੇ ਛੋਟਾ ਹੋਵੇ ਜਾਂ ਵੱਡਾ, ਬਹੁਤ ਰਿਸਪੈਕਟ ਕਰਦੇ ਹਨ। ਉਹਨਾਂ ਦੀ ਸਾਦਗੀ, ਮਿਹਨਤ ਤੇ ਟੈਲੈਂਟ ਨੇ ਉਹਨਾਂ ਨੂੰ ਇੱਕ ਵੱਖਰੀ ਪਹਿਚਾਣ ਦਿੱਤੀ। ਤੁਸੀਂ ਵੀ ਇਹ ਵੀਡੀਓ ਦੇਖੋ, Khan Saab ਦੀ ਮਜ਼ਬੂਤ ਆਵਾਜ਼ ਅਤੇ ਦਿਲ ਨੂੰ ਛੂਹ ਜਾਣ ਵਾਲੀ ਗੀਤ ਦਾ ਮਜ਼ਾ ਲਓ।
ਤੂੰ ਮੁਜੇ ਕਬੂਲ, ਮੈਂ ਤੁਝੇ ਕਬੂਲ, ਹੋ ਇਸ ਬਾਤ ਕਾ ਗਵਾਹ ਖੁਦਾ, ਖੁਦਾ ਗਵਾਹ, ਖੁਦਾ ਗਵਾਹ। ਤੂੰ ਮੁਜੇ ਕਬੂਲ, ਮੈਂ ਤੁਝੇ ਕਬੂਲ, ਹੋ ਇਸ ਬਾਤ ਕਾ ਗਵਾਹ ਖੁਦਾ, ਖੁਦਾ ਗਵਾਹ।
Punjabi ਮਿਊਜ਼ਿਕ ਇੰਡਸਟਰੀ ਦੇ ਸੁਪਰਸਟਾਰ Khansaab. Khan Saab ਦੀ ਆਵਾਜ਼ ਦਾ ਜਾਦੂ ਤੁਸੀਂ ਸਾਰੇ ਜਾਣਦੇ ਹੀ ਹੋ। ਉਹਨਾਂ ਦੇ ਗੀਤ ਜਿਵੇਂ ਪੁਰਾਣੇ ਹਿੱਟ ਤੋਂ ਲੈ ਕੇ ਨਵੇਂ ਟਰੈਕਸ ਤੱਕ ਅੱਜ ਵੀ ਲੋਕਾਂ ਦੇ ਦਿਲ ਨੂੰ ਛੂਹ ਜਾਂਦੇ ਨੇ। ਚਾਹੇ ਨੌਜਵਾਨ ਹੋਣ ਜਾਂ ਵੱਡੀ ਉਮਰ ਦੇ, ਹਰ ਕੋਈ ਉਹਨਾਂ ਦੇ ਗੀਤਾਂ ਨੂੰ ਸੁਣਦਾ ਹੈ ਤੇ ਪਿਆਰ ਦਿੰਦਾ ਹੈ। ਹਾਲ ਹੀ ਵਿੱਚ Khan Saab ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਉਹ ਆਪਣੇ ਸੁਪਰਹਿੱਟ ਗੀਤ "ਤੂੰ ਮੁਜੇ ਕਬੂਲ" ਗਾਉਂਦੇ ਨਜ਼ਰ ਆ ਰਹੇ ਨੇ। ਇਹ ਵੀਡੀਓ Khan Saab ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ, ਜਿਸ ਨੂੰ ਫੈਨਸ ਵੱਲੋਂ ਖੂਬ ਸਾਰਾ ਪਿਆਰ ਮਿਲ ਰਿਹਾ ਹੈ। ਉਹਨਾਂ ਦੀ ਇਸ ਪਰਫਾਰਮੈਂਸ ਨੇ ਸਾਬਿਤ ਕਰ ਦਿੱਤਾ ਹੈ ਕਿ ਉਹਨਾਂ ਦਾ ਮਿਊਜ਼ਿਕ ਅੱਜ ਵੀ ਨਵੇਂ ਗੀਤਾਂ ਨੂੰ ਟੱਕਰ ਦਿੰਦਾ ਹੈ। Khan Saab ਨੂੰ ਸਿਰਫ ਫੈਨਸ ਹੀ ਨਹੀਂ, ਸਗੋਂ punjabi ਇੰਡਸਟਰੀ ਦਾ ਹਰ ਗਾਇਕ, ਚਾਹੇ ਛੋਟਾ ਹੋਵੇ ਜਾਂ ਵੱਡਾ, ਬਹੁਤ ਰਿਸਪੈਕਟ ਕਰਦੇ ਹਨ। ਉਹਨਾਂ ਦੀ ਸਾਦਗੀ, ਮਿਹਨਤ ਤੇ ਟੈਲੈਂਟ ਨੇ ਉਹਨਾਂ ਨੂੰ ਇੱਕ ਵੱਖਰੀ ਪਹਿਚਾਣ ਦਿੱਤੀ। ਤੁਸੀਂ ਵੀ ਇਹ ਵੀਡੀਓ ਦੇਖੋ, Khan Saab ਦੀ ਮਜ਼ਬੂਤ ਆਵਾਜ਼ ਅਤੇ ਦਿਲ ਨੂੰ ਛੂਹ ਜਾਣ ਵਾਲੀ ਗੀਤ ਦਾ ਮਜ਼ਾ ਲਓ।
ਤੂੰ ਮੁਜੇ ਕਬੂਲ, ਮੈਂ ਤੁਝੇ ਕਬੂਲ, ਹੋ ਇਸ ਬਾਤ ਕਾ ਗਵਾਹ ਖੁਦਾ, ਖੁਦਾ ਗਵਾਹ, ਖੁਦਾ ਗਵਾਹ।